ਤੋਰ ਦਿਨ ਤੁਸੀਂ ਦੇਖ ਸਕਦੇ ਆ ਬਾਡੀ ਅੱਛਾ ਮੈਂ 18 ਲੀਟਰ ਦੁੱਧ ਮੇਰੇ ਕੋਲੇ ਦਿੱਤਾ ਉਹਨੇ ਠੀਕ ਆ ਇਹਦੀ ਮਾਂ ਦਾ 18 ਲੀਟਰ ਦਾ ਰਿਕਾਰਡ ਸੀਗਾ ਦੂਜੇ ਸੂਏ ਸੀਗੀ ਦੂਜੇ ਸੂਏ ਦਾ ਹਾਂ ਮਾਂ ਵੀ ਬਹੁਤ ਜ਼ਿਆਦਾ ਤਿਆਰੀ ਕਰਦੀ ਸੀ ਬੈਠਿਆ ਨਹੀਂ ਜਾਂਦਾ ਸੀ ਜਦੋਂ ਉਹ ਪੁਰਛੂਂਦੇ ਜਨਤ ਸੀਗੀ ਅੱਛਾ ਐ ਲੇਟ ਦੀ ਸੀ ਫਾਈਨਲੇ ਵਾ ਤਿਆਰ ਕਰਦੀ ਸੀ ਇਹ ਤੋਂ ਦੁੱਧ ਦੀ ਕਿੰਨੀ ਉਮੀਦ ਆਗੀ ਮੇਰੇ ਹਿਸਾਬ ਨਾਲ ਤਾਂ ਜਿਵੇਂ ਸਮਝ ਸਭਾਲੀ ਹੈ 15 ਲੀਟਰ ਤੋਂ ਜ਼ਰੂਰ ਦੇਣਾ ਚਾਹੀਦਾ ਹੈ ਉਹ ਤੋਂ ਘੱਟ ਨਹੀਂ ਦਿੰਦੀ ਜੀ ਜਿਵੇਂ ਸਾਹਮਣੇ ਆਪਾਂ ਦੇਖ ਰਹੇ ਹਾਂ ਝੋਟੀ ਨੂੰ ਬਹੁਤ ਚੰਗੀ ਸੋਹਣੀ ਝੋਟੀ ਹੈਗੀ ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ ਤੇ ਦੰਦੋਂ ਕਿਵੇਂ ਹੈ? ਦੰਦੋਂ ਦੋ ਦੰਦ ਹੈ ਜੀ ਪਿਓਰ ਪਿਓਰ ਦੋ ਦੰਦ ਵੀ ਚੰਗਾ ਹੈ। 1000 ਰੁਪਿਆ ਲਿਆ ਸੀ ਟੀਕੇ ਦਾ ਕਹਿੰਦਾ ਸੀ ਵੀ ਚੰਗਾ ਟੀਕਾ ਹੈਗਾ। ਅੱਛਾ 1000 ਰੁਪਿਆ ਲਿਆ ਸੀ। ਹਾਂਜੀ। ਬੈਕ ਸਾਈਡ ਤੋਂ ਚੜਾਈ ਬਹੁਤ ਹੈਗੀ ਤੇ ਅੱਗੇ ਨੂੰ ਪਤਲੀ ਹੁੰਦੀ ਜਾਂਦੀ ਹੈ। ਹਾਂਜੀ ਦੋਸਤੋ ਸਸੀ ਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ। ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਝੋਟੀ ਵਿਕਾਊ ਆ ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈਗੀ ਮਾਰਕਿੰਗ ਸਾਰੀ ਪ੍ਰੋਪਰ ਆ ਗਈ ਬਸ ਥੋੜੇ ਜਿਹਾ ਅੱਖਾਂ 'ਚ ਜਵਾਬ ਘੱਟ ਆ ਤੇ ਬੋਲ ਵੀ ਤਕਰੀਬਨ ਚੰਗੇ ਦੀ ਹੋਣੀ ਆਗੀ ਕਿਉਂਕਿ ਬਾਈਆਂ ਨੇ ਮੱਝ ਲਿਆਂਦੀ ਸੀ ਚੰਗੀ ਮੱਝ ਸੀ ਤੇ ਉਹ ਗੱਭਣ ਹੀ ਆਈ ਸੀਗੀ ਤੇ ਉਹਦੇ ਮਗਰ ਇਹ ਆਈ ਸੀਗੀ ਤੇ ਇਹਦਾ ਆਪਦਾ ਨਹੀਂ ਪਤਾ ਵੀ ਕਿਹੜੇ ਬੁੱਲਦੀ ਐ ਪਰ ਹੋਊਗੀ ਚੰਗੇ ਬੁੱਲਦੀ ਤੇ ਮਾਦਾਰ ਰਿਕਾਰਡ ਵੀ ਚੰਗਾਗਾ ਅੱਗੇ ਸੀਮਨ ਜਿਹੜਾ ਲੱਗਿਆ ਵਾ ਉਹ ਵੀ ਚੰਗਾ ਲੱਗਿਆ ਵਾ ਤੇ ਬਾਕੀ ਸਨੱਖਪੂਣਾ ਬਹੁਤ ਆ ਸਿੰਘ ਦੇਖ ਸਕਦੇ ਹੋ ਜਮਾ ਕੁੰਡੇ ਆ ਫੇਸ ਦੀ ਕੁਆਲਿਟੀ ਬਾਡੀ ਦਾ ਢਾਂਚਾ ਦੇਖ ਸਕਦੇ ਹੋ ਬਹੁਤ ਚੰਗਾਗਾ ਸਾਰੇ ਪੱਖਾਂ ਤੋਂ ਸਨੱਖੀ ਝੋਟੀ ਆ ਗਈ ਸਾਫ ਸੁਥਰੀ ਆ ਥਾਣ ਤੁਣ ਵੀ ਬਹੁਤ ਚੰਗੇ ਆ ਹਫਤਾ ਤੋਂ 10 ਦਿਨਾਂ ਦੀ ਇਹ ਕੱਚੀ ਆ ਗਈ ਤੇ ਮੂੰਹੋਂ ਦੋ ਦੰਦਾਂ ਦਾ ਕੀ ਤੇ ਬਾਕੀ ਜੋ ਬਣਦੀ ਡਿਟੇਲ ਆ ਉਹ ਸਾਰੀ ਆਪਾਂ ਬਾਅਦ ਤੋਂ ਲੈ ਕੇ ਦਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਕਾਲ ਕਰ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਜਾਂ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਵੈਸੇ ਆਪਾਂ ਸਾਰੀ ਗੱਲਬਾਤ ਡਿਟੇਲ ਆਪਾਂ ਲੈ ਦਾਂਗੇ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ ਇੱਥੇ ਆ ਗਿਆ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਕਰਿਓ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਆਮ ਫਾਰਮਰ ਆ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ ਤੇ ਆਪਦੀ ਫੁੱਲ ਤਸੱਲੀ ਕਰ ਲਿਓ ਸਾਰੇ ਪੱਖਾਂ ਤੋਂ ਤੇ ਜੈਸਾ ਵਣ ਆਪਾਂ ਦੇਖ ਰਹੇ ਆਂ ਝੋਟੀ ਨੂੰ ਬਹੁਤ ਚੰਗੀ ਸੋਹਣੀ ਝੋਟੀ ਹੈਗੀ ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆ ਜੋ ਥੋੜਾ ਆਪਾਂ ਜਿਆਦਾ ਸਮਾਨ ਨਹੀਂ ਲੈਂਦੇ ਤੇ ਆਪਾਂ ਝੋਟੀ ਦੀ ਡਿਟੇਲ ਪੁੱਛਦੇ ਆਂ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆਂ ਸਾਰੀ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ ਰੇਟ ਫੋਨ ਤੇ ਹੋਊਗਾ ਕਿਉਂਕਿ ਕਈ ਵਾਰੀ ਤਿਆਰੀ ਹਜੇ ਦਿਨ ਕਾਫੀ ਪਏ ਆ ਦੇ ਤਿਆਰੀ ਤੇ ਪਤਾ ਲੱਗੂਗਾ ਬਾਕੀ ਕਈ ਵਾਰੀ ਰੇਟ ਤੈਅ ਨਹੀਂ ਕਰਿਆ ਹੁੰਦਾਗਾ ਤੇ ਉਹ ਤੁਸੀਂ ਫੋਨ ਤੇ ਪੁੱਛ ਸਕਦੇ ਹੋਗੇ ਤੇ ਆਜੋ ਆਪਾਂ ਗੱਲਬਾਤ ਕਰਾਉਂਦੇ ਆਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਆਪਣਾ ਨਾਂ ਦੱਸ ਦਿਓ ਜੀ ਪ੍ਰਵੀਰ ਸਿੰਘ ਰਾਜਾ ਡੇਰੀ ਵਾਲਾ ਠੀਕ ਹੈ ਜੀ ਪਿੰਡ ਆਤਮਪੁਰਾ ਠੀਕ ਹੈ ਜੀ ਬੋਲ ਜ਼ਿਲ੍ਹਾ ਬਟਿੰਡਾ ਠੀਕ ਹੈ ਜੀ ਜਿਹੜੇ ਪਿੰਡ ਸਲਾਦਪੁਰਾ ਪਿੰਡ ਸੈਦੋਕੇ ਦੀਨਾ ਕਾਂਗੜ ਇਹ ਆ ਸੇ ਬਸੇ ਦੇ ਪਿੰਡ ਰਹਿ ਜਾਂਦੇ ਹਨਾ ਠੀਕ ਹੈ ਤੇ ਜਿਹੜੀ ਆਪਾਂ ਝੋਟੀ ਵੇਚਣ ਲੱਗੇ ਆ ਜੀ ਜੀ ਆਪਣੇ ਘਰ ਦੇ ਕੋਈ ਆ ਹਨਾ ਹਾਂਜੀ ਹਾਂ ਘਰ ਦੀ ਠੀਕ ਹੈ ਤੇ ਦੰਦੋਂ ਕਿਵੇਂ ਹੈ ਦੰਦੋਂ ਦੋ ਦੰਦ ਆ ਜੀ ਪਿਓਰ ਪਿਓਰ ਦੋ ਦੰਦ ਆ ਜੀ ਜੀ ਠੀਕ ਹੈ ਤੇ ਹੁਣ ਇਹਦੇ ਦਿਨ ਕਿੰਨੇ ਪਏ ਹੈਗੇ 18 ਤਰੀਕ ਨੂੰ ਦਰ ਪੂਰੇ ਹੋਣਗੇ 18 ਦਿਨ ਪੂਰੇ ਹੋਣੇ ਆ ਤੇ ਅੱਜ ਆਪਾਂ 11 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਹਨਾ ਤਕਰੀਬਨ 7-8 ਦਿਨ ਪਏ ਆਗੇ ਹਾਂਜੀ ਹਾਂ ਤੇ ਬਾਕੀ ਗਰਮੀ ਕਾਰਨ ਕੋਈ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ ਹਾਂ ਪਹਿਲਾਂ ਵੀ ਹੋ ਸਕਦਾ ਵੱਧ ਵੀ ਲੈ ਸਕਦਾ ਹਾਂ ਵੱਧ ਘੱਟ ਪਸ਼ੂ ਲਿਆ ਸਕਦਾਗਾ ਵੀ ਜਾਨੀ ਦਿਨ ਪੂਰੇ ਹੋਣ ਚ ਇੰਨੇ ਦਿਨ ਪਏ ਆ ਠੀਕ ਹੈ ਜੀ ਸਭੀ ਸੰਭਾਲੀ ਹੈ ਹੋ ਸਕਦਾ ਵੱਧ ਵੀ ਲੈ ਸਕਦੀ ਹੈ ਵੱਧ ਲੈ ਸਕਦੀ ਹੈ ਵੈਸੇ ਪਹਿਲਾਂ ਤਾਂ ਨਹੀਂ ਸੁੰਦੀ ਹਨਾ ਤੇ ਇਹਦਾ ਆਪ ਦਾ ਤਾਂ ਨਹੀਂ ਪਤਾ ਵੀ ਆਪ ਇਹ ਕਿਹੜੇ ਟੀਕੇ ਦੀ ਆਪਤਾ ਨਹੀਂ ਮੈਨੂੰ ਪਤਾ ਕਿ ਉਹ ਗੱਪਣ ਮੱਝ ਲੈ ਆਂਦੀ ਸੀ ਠੀਕ ਆ ਆਪਾਂ ਮੱਝ ਲੈ ਕੇ ਆਂਦੀ ਸੀ ਹਾਂ ਤੇ ਮੱਝ ਦਾ ਅੱਛਾ ਮੱਝ ਨੇ 18 ਲੀਟਰ ਦੁੱਧ ਮੇਰੇ ਕੋਲੇ ਦਿੱਤਾ ਉਹਨੇ ਠੀਕ ਆ ਇਹਦੀ ماں ਦਾ 18 ਲੀਟਰ ਦਾ ਰਿਕਾਰਡ ਸੀਗਾ ਦੂਜੇ ਸੂਏ ਸੀਗੀ ਦੂਜੇ ਸੂਏ ਦਾ 18 ਲੀਟਰ ਦੁੱਧ ਬਹੁਤ ਹੋ ਜਾਂਦਾ ਹਨਾ ਹਾਂ ਹਾਂ ਠੀਕ ਆ ਦੂਜੇ ਸੂਏ ਯਾਨੀ ਕਿ ਆਪਾਂ ਮੱਝ ਲੈ ਕੇ ਆਂਦੀ ਸੀਗੀ ਗੱਪਣ ਆਂਦੀ ਸੀ ਠੀਕ ਆ ਤੇ 18 ਲੀਟਰ ਦੁੱਧ ਆਪਾਂ ਚੋਇਆ ਠੀਕ ਆ 18 ਲੀਟਰ ਚੋਇਆ ਹਾਂਜੀ ਹਾਂ ਠੀਕ ਆ ਤੇ ਕੱਟੀ ਆਈ ਸੀ ਉਹਦੇ ਮਗਰ ਬੇਤਲ ਜਦੋਂ ਸੋਈ ਸੀ ਕੱਟੀ ਦਿੱਤੀ ਸੀ ਉਹਨੇ ਠੀਕ ਆ ਜਦੋਂ ਵੇਚੀ ਫਿਰ ਅਗਲੇ ਸੂਏ ਵੇਚਤੀ ਸੀ ਉਹ ਹੋਏ ਰੱਖ ਲਈ ਸੀ ਕੱਟੀ ਤੇ ਕੱਟੀ ਆਪਾਂ ਸਾਂਭ ਲਈ ਸੀ ਹਾਂਜੀ ਹਾਂ ਤੇ ਮੱਝ ਆਪਾਂ ਵੇਚਤੀ ਸੀ 60 ਠੀਕ ਆ ਚੰਗੀ ਸੀ ਪਰ ਮੱਝ ਹਨਾ ਹਾਂਜੀ ਹਾਂ ਸਵਾ ਲੱਖ ਰੁਪਏ ਦੀ ਵੇਚੀ ਸੀ ਮੱਝ ਸਵਾ ਲੱਖ ਦੀ ਵੇਚੀ ਸੀ ਹਾਂਜੀ ਤੇ ਉਹ ਵੀ ਨੀਲੀ ਰਾਵੀ ਸੀਗੀ ਉਹ ਵੀ ਨੀਲੀ ਰਾਵੀ ਸੀ ਅੱਖਾਂ 'ਚ ਉਹਦੇ ਨਹੀਂ ਜਵਾਬ ਹੈ ਨਹੀਂ ਸੀ ਆਹੇ 6 ਮਹੀਨੇ ਠੀਕ ਆ ਬਸ ਇਹਦੇ ਵੀ ਇਕੱਲਾ ਅੱਖਾਂ 'ਚ ਜਵਾਬ ਹੈ ਨਹੀਂ ਹਨਾ ਬਾਕੀ ਮਾਰਕਿੰਗ ਸਾਰੀ ਬਹੁਤ ਵਧੀਆ ਸੇਮ ਆ ਮਾਰਗੀ ਆ ਜਮਾਇ ਸਹੀ ਗੱਲ ਆ ਬਾਕੀ ਢਾਂਚਾ ਢੁੰਚਾ ਵੀ ਬਹੁਤ ਚੰਗਾ ਹੈਗਾ ਤੇ ਇਹ ਤੋਂ ਦੁੱਧ ਦੀ ਕਿੰਨੀ ਉਮੀਦ ਆਗੀ ਮੇਰੇ ਹਿਸਾਬ ਨਾਲ ਤਾਂ ਜਿਵੇਂ ਸਭੀ ਸੰਭਾਲੀ ਹੈ 15 ਲੀਟਰ ਤੋਂ ਜ਼ਰੂਰ ਦੇਣਾ ਚਾਹੀਦਾ ਇਹ ਤੋਂ ਘੱਟ ਨਹੀਂ ਦਿੰਦੀ ਜੀ 14-15 ਤਾਂ ਦੇਣਾ ਹੀ ਚਾਹੀਦਾ ਹਨਾ ਕਿਉਂਕਿ ਚੰਗੀ ਸੰਭੀ ਵੀ ਹੈ ਤੇ ਬਾਕੀ ਮਾਅਨਦਾਰ ਕਾਰਡ ਚੰਗਾ ਸੀਗਾ ਹਨਾ ਲੱਗਦਾ ਜਿਵੇਂ ਮਾਰਗੀ ਆ ਤੁਹਾਨੂੰ ਲਈ ਜਾ ਕੋਈ ਖਾਣਾ ਕੁਸ ਲਾਈ ਜਾ ਕੁਝ ਨਹੀਂ ਆ ਕਹਿੰਦੀ ਠੀਕ ਆ ਓਵੇਂ ਠੰਡੀ ਸੀਲ ਆ ਹਨਾ ਠੀਕ ਆ ਤੇ ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ ਨਹੀਂ ਉਹਦਾ ਮੈਂ ਨਾ ਬਸ ਸਾਹਮਣਾ ਭੁੱਲ ਗਿਆ ਜੇ ਸਾਹਮਣੇ ਹੁੰਦਾ ਫਿਰ ਤਾਂ ਪੱਕਾ ਪ੍ਰੋਪਰ ਪਤਾ ਲੱਗ ਜਾਂਦਾ ਅੱਛਾ ਭਰਾਇਆ ਕਹਿ ਕੇ ਨੀਲੀ ਰਾਵੀ ਦਾ ਚੰਗੀ ਨਸਲ ਦਾ ਹੀ ਸੀਗਾ ਅਸੀਂ ਲੱਗਿਆ ਵਾ ਨੀਲੀ ਰਾਵੀ ਦਾ ਹੀ ਆ ਤੇ ਲੱਗਿਆ ਵਾ ਵੀ ਚੰਗਾ ਹੈ 1000 ਰੁਪਏ ਲਿਆ ਸੀ ਟੀਕੇ ਦਾ ਕਹਿੰਦਾ ਸੀ ਵੀ ਚੰਗਾ ਟੀਕਾ ਹੈਗਾ ਅੱਛਾ 1000 ਰੁਪਏ ਲਿਆ ਸੀ ਹਾਂਜੀ ਠੀਕ ਆ ਫਿਰ ਤਾਂ ਪੂਰਾ ਚੰਗਾ ਹੀ ਲੱਗਿਆ ਹੋਣਾ ਬਾਕੀ ਅੱਜ ਕੱਲ ਡਾਕਟਰ ਲਾਉਂਦੇ ਵੀ ਸੀਮਨ ਚੰਗਾ ਹੀ ਆ ਹੈ ਨਾ ਪੂਰੇ ਬੰਦਾ ਪੈਸੇ ਚੱਲਣ ਵਾਲਾ ਹੁੰਦਾ ਫਿਰ ਸਹੀ ਗੱਲ ਆ ਦੋਸਤੋ ਬਾਈ ਨੇ ਰਿਕਾਰਡ ਨਹੀਂ ਤਕਰੀਬਨ ਸਾਂਭਿਆ ਵੀ ਮਤਲਬ ਉਹ ਸਿੱਕਾ ਨਹੀਂ ਸਾਂਭਿਆ ਤੇ ਪਰ ਸੀਮਨ ਇਹਦੇ ਚੰਗਾ ਹੀ ਲੱਗਿਆ ਵਾ ਲੱਗਿਆ ਵਾ ਵੀ ਨੀਲੀ 라ਵੀ ਦਾਈਆ ਤੇ ਲੱਗਿਆ ਵਾ ਵੀ ਬਹੁਤ ਚੰਗਾ ਵਾ ਤੇ ਉਹ ਜਾਂ ਤਾਂ ਡਾਕਟਰ ਤੋਂ ਕਨਫਰਮ ਹੋ ਸਕਦਾਗਾ ਤੇ ਬੱਚਾ ਵਧ ਗਿਆ ਹੀ ਪਾਊਗੀ ਤੇ ਆਪਾਂ ਰੇਟ ਕਿੰਨਾ ਕਰਦੇ ਆ ਇਹਦਾ ਜੀ ਰੇਟ ਫੋਨ ਤੇ ਦੱਸ ਦਿਆਂਗੇ ਜੀ ਰੇਟ ਫੋਨ ਤੇ ਕਰ ਲਓਗੇ ਹਾਂਜੀ ਹਾਂਜੀ ਠੀਕ ਐ ਜਿਹਨੂੰ ਵੀ ਫਿੱਟ ਵਹਿੰਦੀ ਆ ਦੋਸਤੋ ਵੈਸੇ ਤੁਹਾਨੂੰ ਆਪਾਂ ਪਹਿਲਾਂ ਦੱਸ ਹੀ ਦਿੱਤਾ ਸੀ ਤੇ ਰੇਟ ਪੁੱਛਣ ਦੀ ਖਾਤਰ ਤੁਸੀਂ ਕਾਲ ਕਰ ਸਕਦੇ ਹੋਗੇ। ਬਾਕੀ ਜਿਹਨੂੰ ਪਸੰਦ ਆਉਂਦੀ ਆ ਤੁਸੀਂ ਇੱਥੇ ਆ ਜਿਓ। ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਿਓ। ਫੇਰ ਤੁਸੀਂ ਸੌਦਾ ਕਰ ਲਿਓ ਕਿਉਂਕਿ ਝੋਟੀ ਬੜੀਆ ਚੰਗੀ ਝੋਟੀ ਹੈਗੀ। ਤੇ ਕਿਉਂਕਿ ਤਿਆਰੀ ਤੇ ਅੱਗੇ ਪਤਾ ਲੱਗੂਗਾ ਕਿ ਕਿਸ ਤਰ੍ਹਾਂ ਦੀ ਬਣਦੀ ਆ। ਵੈਸੇ ਮੈਂ ਦੇ ਤੋਂ ਬਹੁਤ ਚੰਗੀ ਆ ਕਿਉਂਕਿ ਮਾਦਾਰ ਕਾਰਡ ਚੰਗਾ ਸੀ। ਵੀ ਚੰਗੀ ਬਣੂਗੀ। ਮੈਂ ਨੇ ਬਹੁਤ ਜ਼ਿਆਦਾ ਤਿਆਰੀ ਕਰਦੀ ਸੀ ਬੈਠਿਆ ਨਹੀਂ ਜਾਂਦਾ ਸੀ ਜਦੋਂ ਤੇ ਪੁਰ ਨੂੰ ਨੂੰ ਦੇ ਨਾਲ ਸੀਗੀ। ਅੱਛਾ ਐ ਲੇਟ ਦੀ ਸੀਗੀ। ਫਾਈਨਲ ਇਹ ਵਾਧੇਰ ਕਰਦੀ ਜੀ ਇਹਨਾਰੇ ਵਾਧੇਰ ਕਰਿਆ ਸੀਗਾ ਠੀਕ ਹੈ ਜੀ ਉਸੇ ਤਰੀਕੇ ਪਿਆਰ ਕਰੂਗੀ ਜਮਾ 100% ਉਹਦੇ ਵਾਲੀ ਨਹੀਂ ਸਾਡੀਆਂ ਸਾਰੀਆਂ ਉਹਦੇ ਵਾਲੀ ਸਾਰੀ ਚਾਲ ਥਣ ਬਾਨ ਸਾਰਾ ਰੂਪ ਠੀਕ ਹੈ ਵੀ ਮਾਂ ਤੇ ਗਈ ਆ ਹਨਾ ਮਾਂ ਤੇ ਗਈ ਜਮਾ ਠੀਕ ਹੈ ਤੇ ਬਾਕੀ ਦੋਸਤੋ ਦੂਜੇ ਸੂਏ ਵੀ ਵਾਧੇ ਵਾਲੀ ਗੱਲ ਆ ਦੂਜੇ ਸੂਏ ਵੀ ਇਹ ਜਿਹਨੇ ਪਹਿਲੇ ਸੂਏ ਖਰੀਦ ਲਈ ਦੁੱਧ ਵੀ ਚੰਗਾ ਦੇਊਗੀ ਤੇ ਬਾਕੀ ਦੂਜੇ ਸੂਏ ਕੀਮਤ ਦੇ ਵਿੱਚ ਵੀ ਵਾਧਾ ਕਰੂਗੀ ਤੇ ਦੂਜੇ ਸੂਏ ਚ ਵੀ ਦੁੱਧ ਵਧਾਊਗੀ ਇਹ ਮੈਂ ਦਾ ਵੀ ਮਾਂ ਦੇ ਬਰਾਬਰ ਦੁੱਧ ਕਰ ਜੂਗੀ ਕਿਉਂਕਿ ਰਿਕਾਰਡ ਚੰਗਾ ਤੇ ਆਪ ਵੀ ਚੰਗੀ ਹੈਗੀ ਤੇ ਆਜੂ ਹੁਣ ਤੁਹਾਨੂੰ ਆਪਾਂ ਤੋੜ ਕੇ ਦਿਖਾਉਨੇ ਆਗੇ ਤੇ ਖੋਲ ਲੋ ਇਹਦਾ ਢੇਡਾ ਦਵਾਦਗੇ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਹੁਣ ਆਪਾਂ ਤੋੜ ਕੇ ਦਿਖਾਉਨੇ ਆ ਤੇ ਤੁਰਦੀ ਤੁਸੀਂ ਦੇਖ ਸਕਦੇ ਆ ਬਾਡੀ ਵਾਂਤਰ ਦੀ ਬਹੁਤ ਚੰਗੀ ਹੈਗੀ ਥੋੜਾ ਜਿਹਾ ਆਪਾਂ ਨੇੜੇ ਨਹੀਂ ਜਾਂਦੇ ਕਈ ਵਾਰੀ ਪਸ਼ੂ ਡਰ ਜਾਂਦਾ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ ਕਿਉਂਕਿ ਧਰਤੀ ਹੈਗੀ ਤੋੜਨ ਦੀ ਆਪਾਂ ਕੋਸ਼ਿਸ਼ ਕਰੀ ਸੀਗੀ ਦੀ ਜੋ ਡੀਰਦੀ ਹੈਗੀ ਉਪਰਾ ਕਰਕੇ ਤੇ ਇਦਾਂ ਹੀ ਤੁਸੀਂ ਦੇਖ ਸਕਦੇ ਹੋ ਫੇਸ ਦੇਖ ਸਕਦੇ ਹੋ ਸਿੰਘਾਂ ਦੀ ਕੁਆਲਿਟੀ ਬਾਕੀ ਪਾਰਟੀ ਵੰਤਰ ਥਾਣਾ ਵੀ ਬਹੁਤ ਚੰਗੇ ਆ ਦੇਖ ਸਕਦੇ ਹੋ ਤੁਸੀਂ ਇੱਕੋ ਜਿਹਾ ਥਾਣਾ ਜਾਮ ਬੈਗ ਦਾ ਵੀ ਆਰਡਰ ਮੂਰ ਨੂੰ ਵੀ ਚੰਗਾ ਕੱਢੂਗੀ ਤੇ ਥਾਣਾ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ ਤੇ ਮਾਰਕਿੰਗ ਵੀ ਪ੍ਰੋਪਰ ਆ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਬੈਗ ਸਾਈਡ ਤੋਂ ਚੜਾਈ ਬਹੁਤ ਆ ਗਈ ਬੈਕ ਸਾਈਡ ਤੋਂ ਚੜਾਈ ਬਹੁਤ ਆ ਗਈ ਤੇ ਅੱਗੇ ਨੂੰ ਪਤਲੀ ਹੁੰਦੀ ਜਾਂਦੀ ਹੈ। ਪੈਟ ਕੋਰੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ। ਬੈਕ ਸਾਈਡ ਤੋਂ ਆਰਡਰ ਦੇਖ ਸਕਦੇ ਹਾਂ। ਆਰਡਰ ਵੀ ਮੈਂ ਦਾ ਵੀ ਟਾਇਰ ਰੱਖੂਗੀ। ਟਾਇਰ ਹਵਾਨੇ ਦੇ ਵਿੱਚ ਰਹੂਗੀ। ਤੇ ਬਾਕੀ। ਆਹਨ ਤੁਹਾਨੂੰ ਆਪ ਇਥੋਂ ਧੂਮ ਕਰਕੇ ਦਿਖਾ ਦਿੰਦੇ ਆ। ਧੰਨਵਾਦ ਬਹੁਤ ਵਧੀਆ ਗਾ ਤੇ ਬਾਕੀ ਮੌਕੇ ਦੇ ਪਤਾ ਲੱਗੂ ਵੀ ਤਿਆਰੀ ਕਿੰਨੀ ਕਰਦੀ ਆ ਮੈਦ ਚੰਗੀ ਹੈਗੀ ਬਾਕੀ ਧੰਨਵਾਦ ਆ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ